ਭਗਵੰਤ ਮਾਨ ਸਰਕਾਰ 'ਚ ਰਾਣਾ ਗੁਰਜੀਤ ਨੂੰ ਵੱਡਾ ਅਹੁਦਾ ਦੇ ਦਿੱਤਾ ਗਿਆ ਹੈ। ਕਾਂਗਰਸੀ ਐਮਐਲਏ ਰਾਣਾ ਗੁਰਜੀਤ ਨੂੰ ਵੱਡਾ ਅਹੁਦਾ, ਉਹ ਵੀ ਭਗਵੰਤ ਮਾਨ ਸਰਕਾਰ ਦੇ ਵਿੱਚ। ਆਖਰਕਾਰ ਮਾਜਰਾ ਕੀ ਹੈ, ਸਿਆਸਤ ਕਿੱਥੇ ਘੁੰਮ ਰਹੀ ਹੈ, ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦਾ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਰਾਣਾ ਗੁਰਜੀਤ ਸਿੰਘ ਕਪੂਰਥਲਾ ਤੋਂ ਜਿਹੜੇ ਆ ਉਹ ਕਾਂਗਰਸ ਦੇ ਵਿਧਾਇਕ ਨੇ, ਕਈ ਵਾਰ ਮੰਤਰੀ ਵੀ ਰਹੇ ਨੇ, ਲੋਕ ਸਭਾ ਮੈਂਬਰ ਵੀ ਰਹੇ ਨੇ, ਵੱਡੇ ਕਾਂਗਰਸੀ ਆਗੂ ਨੇ। ਤਿਕੜਮਬਾਜ਼ੀ ਦੇ ਵਿੱਚ ਰਾਣਾ ਗੁਰਜੀਤ ਦਾ ਪੰਜਾਬ ਦੀ ਸਿਆਸਤ 'ਚ ਇੰਨੀ ਦਿਨੀ ਕੋਈ ਸਾਨੀ ਨਹੀਂ। ਜਿਸ ਪ੍ਰਕਾਰ ਦੀਆਂ ਤਿਕੜਮਾਂ ਰਾਜਾ ਰਾਣਾ ਗੁਰਜੀਤ ਲੜਾ ਲੈਂਦੇ ਨੇ, ਮੇਰੇ ਖਿਆਲ 'ਚ ਅੱਜ ਦੀ ਘੜੀ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਅੰਦਰ ਉਹਨਾਂ ਦੇ ਕੱਦ ਦਾ ਤਿਕੜਮਬਾਜ਼ੀ 'ਚ ਆਗੂ ਕੋਈ ਵਿਖਾਈ ਨਹੀਂ ਦਿੰਦਾ। ਹੁਣ ਮਸਲਾ ਇਹ ਹੈ ਕਿ ਉਹਨਾਂ ਨੂੰ ਇੱਕ ਵੱਡਾ ਅਹੁਦਾ ਉਹ ਵੀ ਭਗਵੰਤ ਮਾਨ ਸਰਕਾਰ 'ਚ ਦੇ ਦਿੱਤਾ ਗਿਆ ਹੈ। ਰਾਣਾ ਗੁਰਜੀਤ ਨੂੰ ਦਿੱਤੇ ਗਏ ਉਸ ਅਹੁਦੇ ਤੋਂ ਬਾਅਦ ਸਿਆਸਤ ਹਿੱਲਣੀ ਤਾਂ ਲਾਜ਼ਮੀ ਹੈ। ਆਖਰਕਾਰ ਉਹ ਅਹੁਦਾ ਕਿਹੜਾ ਹੈ? ਅਸਲ 'ਚ ਪੰਜਾਬ ਵਿਧਾਨ ਸਭਾ ਦੇ ਵਿੱਚ ਕਈ ਕਮੇਟੀਆਂ ਦਾ ਗਠਨ ਕੀਤਾ ਗਿਆ ਤੇ ਬੜੀ ਅਹਿਮ ਕਮੇਟੀ ਦਾ ਚੇਅਰਮੈਨ ਰਾਣਾ ਗੁਰਜੀਤ ਨੂੰ ਲਾ ਦਿੱਤਾ ਗਿਆ ਹੈ। ਕਮੇਟੀ ਆ ਲੋਕ ਲੇਖਾ ਕਮੇਟੀ, ਜਿਹਦਾ ਚੇਅਰਮੈਨ ਰਾਣਾ ਗੁਰਜੀਤ ਨੂੰ ਲਾਇਆ ਗਿਆ ਹੈ। ਇਸ ਦੇ ਨਾਲ ਕਈ ਹੋਰ ਮੈਂਬਰ ਵੀ ਲਾਏ ਗਏ ਆ। ਮੈਂ ਤਫਸੀਲ 'ਚ ਜਾ ਕੇ ਤੁਹਾਨੂੰ ਦੱਸਦਾ ਕਿ ਲੋਕ ਲੇਖਾ ਕਮੇਟੀ 'ਚ ਰਾਣਾ ਗੁਰਜੀਤ ਸਿੰਘ ਨੂੰ ਚੇਅਰਮੈਨ ਲਾਇਆ ਗਿਆ ਅਤੇ ਅਜੀਤਪਾਲ ਸਿੰਘ ਕੋਹਲੀ, ਅਮਨਦੀਪ ਸਿੰਘ ਮੁਸਾਫਰ, ਡਾਕਟਰ ਚਰਨਜੀਤ ਸਿੰਘ, ਨਰਿੰਦਰਪਾਲ ਸਿੰਘ ਸਵਨਾ, ਗੁਰਦੇਵ ਸਿੰਘ ਦੇਵਮਾਨ, ਮਨਵਿੰਦਰ ਸਿੰਘ ਗਿਆਸਪੁਰਾ, ਡਾਕਟਰ ਵਿਜੇ ਸਿੰਗਲਾ, ਹਰਦੀਪ ਸਿੰਘ ਮੁੰਡੀਆਂ, ਜਸਵੀਰ ਸਿੰਘ ਰਾਜਾ ਗਿੱਲ, ਹਰਦੇਵ ਸਿੰਘ ਲਾਡੀ ਅਤੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਇਸ ਕਮੇਟੀ ਦਾ ਮੈਂਬਰ ਲਗਾ ਦਿੱਤਾ ਗਿਆ ਹੈ। ਗੱਲ ਹੈ ਕਿ ਲੋਕ ਲੇਖਾ ਕਮੇਟੀ ਬਹੁਤ ਅਹਿਮ ਕਮੇਟੀ ਹੈ। ਅਸਲ 'ਚ ਰਵਾਇਤੀ ਤੌਰ ਤੇ ਇਹੀ ਰਿਹਾ ਕਿ ਲੋਕ ਲੇਖਾ ਕਮੇਟੀ ਦੇ ਵਿੱਚ ਜ਼ਿਆਦਾਤਰ ਜਾਂ ਤਾਂ ਵਿਰੋਧੀ ਧਿਰ ਦਾ ਆਗੂ ਉਹਦਾ ਚੇਅਰਮੈਨ ਹੁੰਦਾ ਜਾਂ ਫਿਰ ਵਿਰੋਧੀ ਪਾਰਟੀ ਦਾ ਕੋਈ ਸੀਨੀਅਰ ਆਗੂ ਜਿਹੜਾ ਉਹ ਉਸ ਕਮੇਟੀ ਦਾ ਚੇਅਰਮੈਨ ਹੁੰਦਾ। ਕਾਂਗਰਸ ਪ੍ਰਿੰਸੀਪਲੀ ਵਿਧਾਨ ਸਭਾ ਦੇ ਵਿੱਚ ਮੁੱਖ ਵਿਰੋਧੀ ਧਿਰ ਹੈ ਅਤੇ ਮੁੱਖ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਕਾਂਗਰਸ ਨੇ ਜਿਹੜਾ ਉਹ ਇਹਦੇ ਕੋਲ ਜਾਣਾ ਸੀ। ਪਰ ਗੱਲ ਹੈ ਕਿ ਪ੍ਰਤਾਪ ਬਾਜਵਾ ਕਿਉਂ ਨਹੀਂ ਗਏ, ਸਵਾਲ ਪੈਦਾ ਹੋ ਜਾਂਦਾ ਹੈ। ਫਿਰ ਸਵਾਲ ਪੈਦਾ ਹੋ ਜਾਂਦਾ ਹੈ ਕਿ ਇਸ ਤੋਂ ਇਲਾਵਾ ਕਈ ਸੀਨੀਅਰ ਆਗੂ ਨੇ, ਤ੍ਰਿਪਤਇੰਦਰ ਬਾਜਵਾ ਨੇ ਉੱਥੇ ਬੈਠੇ ਨੇਗੇ। ਫਿਰ ਇਸੇ ਨਾਲ ਹੀ ਜਿਹੜਾ ਹੈ ਉਹ ਬੀਬਾ ਅਰੁਣਾ ਚੌਧਰੀ ਉੱਥੇ ਬੈਠੇ ਨੇਗੇ, ਵੱਡੇ ਆਗੂ ਨੇਗੇ, ਮਾਝੇ ਦੇ ਤਕੜੇ ਆਗੂ ਨੇ, ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ। ਉਸ ਤੋਂ ਇਲਾਵਾ ਕਈ ਹੋਰ ਆਗੂ ਨੇ, ਸੁਖਵਿੰਦਰ ਕੋਟਲੀ ਹੁਣੀ ਨੇ, ਇਹ ਬੜੇ ਅਹਿਮ ਆਗੂ ਨੇ ਜਿਹੜੇ ਉੱਥੇ ਇਸ ਸਮੇਂ ਮੌਜੂਦ ਨੇ ਕਾਂਗਰਸ ਦੇ ਵਿਧਾਇਕ ਦਲ ਦੇ ਵਿੱਚ, ਤੇ ਇਹਨਾਂ ਨੂੰ ਕਿਉਂ ਨਹੀਂ ਲਾਇਆ ਗਿਆ, ਇਹ ਇੱਕ ਹੁਣ ਸਵਾਲ ਹੈ। ਇਸ ਸਵਾਲ ਦਾ ਜਵਾਬ ਜਾਂ ਤਾਂ ਕਾਂਗਰਸ ਦੇ ਸਕਦੀ ਹੈ ਜਾਂ ਭਗਵੰਤ ਮਾਨ ਕਿ ਰਾਣਾ ਗੁਰਜੀਤ ਨੂੰ ਐਡੀ ਦੂਰੋਂ ਪਿਕ ਐਂਡ ਚੂਜ਼ ਕਿਵੇਂ ਕੀਤਾ ਗਿਆ, ਇੱਕ ਅਹਿਮ ਸਵਾਲ ਹੈ। ਕਾਂਗਰਸ ਨੇ ਨਾਂ ਭੇਜਿਆ ਜਾਂ ਫਿਰ ਸਪੀਕਰ ਸਾਹਿਬ ਵੱਲੋਂ ਇਹ ਨਾਂ ਨੂੰ ਜਿਹੜਾ ਚੁਣਿਆ ਗਿਆ, ਇਹ ਹੁਣ ਵੇਖਣ ਵਾਲੀ ਗੱਲ ਹੈ। ਪਰ ਇਸ ਦੇ ਨਾਲ ਪੰਜਾਬ ਦੇ ਸਿਆਸੀ ਤਾਰ ਹਿੱਲਣੇ ਲਾਜ਼ਮੀ ਨੇ। ਆਉਂਦੇ ਦਿਨਾਂ 'ਚ ਇਸ ਮਾਮਲੇ 'ਚ ਹੋਰ ਕਈ ਗਤੀਵਿਧੀਆਂ ਤੁਹਾਡੇ ਸਾਹਮਣੇ ਆਉਣਗੀਆਂ, ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰਾਂਗੇ।